ਬਿਗ ਬਾਸ ਦੇ ਘਰ 'ਚ ਟੈਂਪਰੇਚਰ ਵਧਾਉਣ ਆਈਆਂ ਇਹ ਤਿੰਨ ਹਸੀਨਾਵਾਂ, ਵਾਈਲਡ ਕਾਰਡ ਐਂਟਰੀ ਨਾਲ ਇੰਟਰਨੈਟ ਤੇ ਕਹਿਰ ਢਾਹ ਰਹੀਆਂ ਨੇ ਇਹ ਛੇ ਤਸਵੀਰਾਂ। ਬਾਲੀਵੁੱਡ ਦੇ ਭਾਈਜਾਨ ਸਲਮਾਨ ਖਾਨ ਦਾ ਸਭ ਤੋਂ ਮਸ਼ਹੂਰ ਰਿਐਲਿਟੀ ਸ਼ੋਅ Bigg Boss ਅਠਾਰਾਂ ਕਾਫੀ ਮਸ਼ਹੂਰ ਹੋ ਰਿਹਾ ਹੈ। ਸ਼ੋਅ ਦਾ ਇਹ ਸੀਜ਼ਨ ਵੀ ਧਮਾਕੇ ਨਾਲ ਚੱਲ ਰਿਹਾ ਹੈ। ਸ਼ੋਅ 'ਚ ਮੁਕਾਬਲੇਬਾਜ਼ਾਂ ਵਿਚਕਾਰ ਹੋਈ ਤਕਰਾਰ ਅਤੇ ਲੜਾਈ ਕਾਰਨ ਮਾਹੌਲ ਕਾਫੀ ਗਰਮ ਹੋ ਜਾਂਦਾ ਹੈ, ਪਰ ਇਸ ਦੌਰਾਨ ਸ਼ੋਅ ਦੇ ਵਿੱਚ ਤਿੰਨ ਸੁੰਦਰੀਆਂ ਦੀ ਵਾਈਲਡ ਕਾਰਡ ਐਂਟਰੀ ਹੋਈ ਹੈ, ਜਿਸ ਕਾਰਨ ਘਰ ਦਾ ਤਾਪਮਾਨ ਵੀ ਕਾਫੀ ਵੱਧ ਗਿਆ। ਇਸ ਦੇ ਨਾਲ ਹੀ ਇਹਨਾਂ ਸੁੰਦਰੀਆਂ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗੀਆਂ ਨੇ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਇਹ ਸੁੰਦਰੀਆਂ ਹੈ ਕੌਣ। ਅਦਿਤੀ ਮਿਸਤਰੀ, ਜਿਸ ਨੇ ਵਾਈਲਡ ਕਾਰਡ ਰਾਹੀਂ ਸ਼ੋਅ ਵਿੱਚ ਪ੍ਰਵੇਸ਼ ਕੀਤਾ ਹੈ, ਇੱਕ ਮਸ਼ਹੂਰ ਸੋਸ਼ਲ ਮੀਡੀਆ ਇਨਫਲੂਐਂਸਰ ਅਤੇ ਫਿਟਨੈਸ ਟ੍ਰੇਨਰ ਵੀ ਹੈ। ਆਪਣੇ ਵਜ਼ਨ ਨਾਲ ਜੂਝਣ ਤੋਂ ਲੈ ਕੇ ਫਿਟਨੈਸ ਆਈਕਨ ਬਣਨ ਤੱਕ ਉਸ ਦਾ ਬਦਲਾਅ ਪ੍ਰੇਰਨਾਦਾਇਕ ਤੋਂ ਵੀ ਘੱਟ ਹੈ। ਉਹਨਾਂ ਜਿਮ ਅਤੇ ਸਿਹਤਮੰਦ ਜੀਵਨ ਸ਼ੈਲੀ ਰਾਹੀਂ ਨਾ ਸਿਰਫ ਆਪਣਾ ਭਾਰ ਘਟਾਇਆ, ਸਗੋਂ ਉਸ ਦਾ ਆਤਮ ਵਿਸ਼ਵਾਸ ਵੀ ਬਹੁਤ ਵਧਿਆ। ਅੱਜ ਦੋ ਮਿਲੀਅਨ ਤੋਂ ਵੱਧ ਇੰਸਟਾਗ੍ਰਾਮ ਫਾਲੋਅਰਸ ਦੇ ਨਾਲ ਬਿਗ ਬਾਸ 'ਚ ਵਾਈਲਡ ਕਾਰਡ ਐਂਟਰੀ ਦੇ ਨਾਲ ਉਹਨਾਂ ਦੇ ਨਾਲ ਇੰਸਟਾਗ੍ਰਾਮ ਤੇ ਤਸਵੀਰਾਂ ਸ਼ੇਅਰ ਕੀਤੀਆਂ ਨੇ। ਹੁਣ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਦੁਬਈ ਦੇ ਵਿੱਚ ਜਨਮੀ ਅਦਾਕਾਰਾ ਏਡਨ ਰੋਜ਼ ਨੇ Bigg Boss ਅਠਾਰਾਂ ਵਿੱਚ ਆਪਣੀ ਵਾਈਲਡ ਕਾਰਡ ਐਂਟਰੀ ਨਾਲ ਸੋਸ਼ਲ ਮੀਡੀਆ ਉੱਤੇ ਦਬਦਬਾ ਬਣਾਇਆ ਹੈ। ਤੁਸੀਂ ਇਸ ਨੂੰ ਵੈਬ ਸੀਰੀਜ਼ ਗਾਂਧੀ ਬਾਤ ਅਤੇ ਤੇਲਗੂ ਫਿਲਮ ਰਾਵਣ ਸੂਰ 'ਚ ਡਾਂਸ ਕਰਦੇ ਹੋਏ ਦੇਖਿਆ ਹੋਵੇਗਾ। ਏਡਨ ਬਹੁਤ ਬੋਲਡ ਹੈ ਤੇ ਇੰਸਟਾਗ੍ਰਾਮ ਤੇ ਸੱਤ ਲੱਖ ਤੋਂ ਵੱਧ ਲੋਕ ਉਸ ਨੂੰ ਫੋਲੋ ਕਰਦੇ ਨੇ। ਦੱਸ ਦਈਏ ਕਿ ਏਡਨ ਜਿਵੇਂ ਹੀ ਆਪਣੀਆਂ ਤਸਵੀਰਾਂ ਤੇ ਵੀਡੀਓਜ਼ ਇੰਸਟਾ ਤੇ ਸ਼ੇਅਰ ਕਰਦੀ ਹੈ, ਤਾਂ ਉਹਨਾਂ ਦੀਆਂ ਤਸਵੀਰਾਂ ਤੇ ਵੀਡੀਓਜ਼ ਇੰਟਰਨੈਟ ਤੇ ਮਸ਼ਹੂਰ ਹੋ ਜਾਂਦੀਆਂ ਨੇ। ਇਸ ਦੇ ਨਾਲ ਹੀ ਸ਼ੋਅ ਦੇ ਵਿੱਚ ਆਪਣੀ ਵਾਈਲਡ ਕਾਰਡ ਐਂਟਰੀ ਦੇ ਨਾਲ ਹੀ ਉਹਨਾਂ ਦੀਆਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਉਹਨਾਂ ਦਾ ਬੇਹੱਦ ਬੋਲਡ ਅੰਦਾਜ਼ ਵੇਖਣ ਨੂੰ ਮਿਲ ਰਿਹਾ ਹੈ। Bigg Boss ਅਠਾਰਾਂ ਦੇ ਵਿੱਚ ਤੀਜੀ ਵਾਈਲਡ ਕਾਰਡ ਐਂਟਰੀ ਲੈਣ ਵਾਲੀ Yamini Malhotra ਇੱਕ ਅਭਿਨੇਤਰੀ ਹੋਣ ਦੇ ਨਾਲ-ਨਾਲ ਦੰਦਾਂ ਦੀ ਡਾਕਟਰ ਵੀ ਹੈ। ਇਸ ਦਾ ਜਨਮ ਦਿੱਲੀ ਦੇ ਵਿੱਚ ਇੱਕ ਖੱਤਰੀ ਪੰਜਾਬੀ ਪਰਿਵਾਰ ਦੇ ਵਿੱਚ ਹੋਇਆ। ਉਹ ਆਪਣੇ ਸਕੂਲ ਦੇ ਦਿਨਾਂ ਤੋਂ ਹੀ ਅਦਾਕਾਰੀ ਵਿੱਚ ਰੁਚੀ ਰੱਖਦੀ ਸੀ ਅਤੇ ਵੱਖ-ਵੱਖ ਨਾਟਕਾਂ ਮੁਕਾਬਲਿਆਂ ਦੇ ਵਿੱਚ ਵੀ ਭਾਗ ਲੈਂਦੀ ਸੀ। ਦੱਸ ਦਈਏ ਕਿ ਉਹਨਾਂ ਡੈਂਟਲ ਸਰਜਰੀ ਵਿੱਚ ਬੀਡੀਐਸ ਗ੍ਰੈਜੂਏਸ਼ਨ ਦੀ ਪੜ੍ਹਾਈ ਕੀਤੀ ਹੈ, ਜਿਸ ਤੋਂ ਬਾਅਦ ਉਹਨਾਂ ਆਪਣੇ ਅਦਾਕਾਰੀ ਕਰੀਅਰ ਦੀ ਸ਼ੁਰੂਆਤ ਕੀਤੀ। ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਉਸਨੇ ਫਿਲਮ ਮੈਂ ਤੇਰੀ ਤੂੰ ਮੇਰਾ ਨਾਲ ਆਪਣੇ ਵੱਡੇ ਪਰਦੇ ਦੀ ਸ਼ੁਰੂਆਤ ਕੀਤੀ। ਸ਼ੋਅ ਦੇ ਵਿੱਚ ਆਪਣੀ ਵਾਈਲਡ ਕਾਰਡ ਐਂਟਰੀ ਦੇ ਨਾਲ ਹੀ ਯਾਮਨੀ ਦੀਆਂ ਕੁਝ ਤਸਵੀਰਾਂ ਵੀ ਇੰਟਰਨੈਟ ਤੇ ਵਾਇਰਲ ਹੋਣ ਲੱਗੀਆਂ ਨੇ ਤੇ ਜੋ ਉਹਨਾਂ ਦੇ ਨਾਲ ਇੰਸਟਾ ਅਕਾਊਂਟ ਤੇ ਸ਼ੇਅਰ ਕੀਤੀਆਂ ਗਈਆਂ ਨੇ। ਇੰਸਟਾ ਤੇ ਉਸਦੇ ਇੱਕ ਮਿਲੀਅਨ ਫਾਲੋਅਰਸ ਵੀ ਨੇ।